ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਇਸ ਟਾਈਮ ਖੜੇ ਹਾਂ ਤਾਜਪੁਰ ਰੋਡ ਦੇ ਧਰਮਕੰਡੇ ਤੇ, ਜਿੱਥੇ ਕਿ ਮਹੱਲੇ ਦੇ ਵਿੱਚ ਗੰਦਾ ਪਾਣੀ ਵੜਨ ਨਾਲ ਇੱਥੇ ਧਰਨਾ, ਇਲਾਕਾ ਨਿਵਾਸੀਆਂ ਵੱਲੋਂ ਧਰਨਾ ਲਾਇਆ ਗਿਆ ਵਾ। ਤੇ ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਮਾਮਲਾ ਵਾ ਤੇ ਮਾਮਲੇ ਨੂੰ ਜਾਣਦੇ ਹਾਂ ਕੀ ਗੱਲਬਾਤ ਹੈ। ਆਓ ਗੱਲਬਾਤ ਕਰਦੇ ਹਾਂ।
ਡਾਈਂਗਾਂ ਦੀ ਦਲਾਲੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਡਾਈਂਗਾਂ ਦੇ ਦਲਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਖਤ ਬਦਲ ਦੋ, ਤਾਜ ਬਦਲ ਦੋ, ਤਖਤ ਬਦਲ ਦੋ, ਤਾਜ ਬਦਲ ਦੋ। ਬੰਦ ਕਰੋ, ਬੰਦ ਕਰੋ, ਬੰਦ ਕਰੋ। ਡਾਈਂਗ ਫੈਕਟਰੀਆਂ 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 ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸੰਜੀਵ ਅਰੋੜਾ ਜਿੱਤ ਗਏ, ਬੜੇ ਬੜੇ ਵੱਡੇ ਵਾਅਦੇ ਕਰਕੇ ਗਏ, ਉਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਉਹਨੂੰ ਮੁਹਾਲੀ ਰਹਿਣਗੇ ਜਾਂ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਸੌਰਵ ਸਿੰਘ ਹੈ। ਅਸੀਂ 17 ਨੰਬਰ ਵਾਰਡ ਤੋਂ ਸਾਰੇ ਇੱਥੇ ਇਕੱਠੇ ਹੋਏ ਹਾਂ।
ਤੇ ਕੀ ਮਸਲੇ ਨੂੰ ਲੈ ਕੇ ਤੁਸੀਂ ਅੱਜ ਇੱਥੇ ਇਕੱਠੇ ਹੋਏ?
ਮਸਲਾ ਭਾਜੀ 10 ਦਿਨ ਹੋ ਗਏ, ਸਾਡੀ ਗਲੀ ਜਾ ਕੇ ਤੁਸੀਂ ਵਿਜ਼ਿਟ ਕਰੋ, 4-4 ਫੁੱਟ ਪਾਣੀ ਭਾਜੀ ਗਲੀ 'ਚ ਲੱਗਾ ਹੋਇਆ ਵਾ, ਆਉਣ ਜਾਣ ਨੂੰ ਬਿਲਕੁਲ ਰਸਤਾ ਨਹੀਂ ਆ। 1 ਜੁਲਾਈ ਤੋਂ ਸਕੂਲ ਬੱਚਿਆਂ ਦੇ ਖੁੱਲ੍ਹਿਆ ਨੇ, ਪਰ ਹਜੇ ਤੱਕ ਬੱਚੇ ਸਕੂਲ ਨਹੀਂ ਜਾ ਪਾ ਰਹੇ ਆ, ਲੋਕ ਆਪਣੇ ਕੰਮਕਾਰਾਂ ਨੂੰ ਨਹੀਂ ਜਾ ਪਾ ਰਹੇ ਆ। ਬਹੁਤ ਬੁਰਾ ਹਾਲ ਆ ਜੀ ਉੱਥੇ, ਕੋਈ ਸੁਣਵਾਈ ਸਾਡੀ ਨਹੀਂ ਹੋ ਰਹੀ ਆ।
ਤਾਂ ਤੁਸੀਂ ਇਹਦੇ ਰਿਲੇਟਡ ਕੰਪਲੇਨ ਪਾਈ ਹੈ?
ਕੰਪਲੇਨਸ ਅਸੀਂ ਭਾਜੀ MCL Nagar Nigam commissioner ਕੋਲ ਵੀ ਗਏ ਆ, ਪੋਲਿਊਸ਼ਨ ਬੋਰਡ ਕੋਲ ਵੀ ਗਏ ਆ, ਤੇ ਮਤਲਬ ਕੋਈ ਵੀ ਐਸਾ ਮਹਿਕਮਾ ਨਹੀਂ ਹੈ ਜਿੱਥੇ ਆਪਾਂ ਨਹੀਂ ਗਏ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ।
ਉਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਵਾ, ਕਦੋਂ ਤੱਕ ਹੱਲ ਹੋ ਜਾਊਗਾ?
ਬਸ ਆਸ਼ਵਾਸਨ ਨਹੀਂ ਮਿਲ ਰਿਹਾ ਭਾਜੀ, ਘੰਟੇ 'ਚ ਜਾ ਰਿਹਾ, 15 ਮਿੰਟ ਜਾ ਰਿਹਾ ਭਾਜੀ, 10 ਦਿਨ ਹੋ ਗਏ ਕੋਈ ਨਹੀਂ ਆਇਆ।
ਤੁਹਾਨੂੰ ਕੀ ਲੱਗਦਾ ਹੁਣ ਜਿਹੜਾ ਵੀ ਮਸਲਾ ਹੱਲ ਕਰਾਉਣਾ ਉਹਦੇ ਲਈ ਧਰਨਾ ਲਾਉਣਾ ਹੀ ਪੈਣਾ?
ਤਾਂ ਭਾਈ ਮਜਬੂਰ ਹੋ ਕੇ ਇੱਥੇ ਬੈਠੇ ਆ, ਕੋਈ ਸੁਣਵਾਈ ਸਾਡੀ ਨਹੀਂ ਹੋ ਰਹੀ।
ਅਸੀਂ ਵੀ ਨਿੱਤ ਕਵਰੇਜ ਕਰਦੇ ਰਹਿੰਦੇ ਆ, ਥੋੜੇ ਦਿਨਾਂ ਦੇ ਵਿੱਚ ਕਾਫੀ ਧਰਨੇ ਜੋ ਤਾਜਪੁਰ ਰੋਡ ਤੇ ਲੱਗਣ ਨੂੰ ਦੇਖ
ਭਾਜੀ ਤੁਸੀਂ ਦੇਖਿਆ ਹੋਣਾ ਉੱਥੇ ਸ਼ਨੀ ਦੇ ਮੰਦਿਰ ਪਿੱਛੇ ਧਰਨਾ ਲੱਗਿਆ ਸੀ, ਘੰਟੇ 'ਚ ਭਾਜੀ ਉਹਦੀ ਸਫਾਈ ਸਾਰਾ ਕੁਝ, ਸਾਰਾ ਕੰਮ ਘੰਟੇ 'ਚ ਉਹਨਾਂ ਨੇ ਕਰਤਾ। ਬਗੈਰ ਤਾਂ ਧਰਨੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ ਅੱਜ ਕੱਲ੍ਹ।
ਹੁਣ ਇੱਥੇ ਕੋਈ ਫਿਲਹਾਲ ਸੀਨੀਅਰ ਅਧਿਕਾਰੀ ਪਹੁੰਚਿਆ ਵਾ ਤੁਹਾਡੀ ਸੁਣਵਾਈ ਕਰਨ ਵਾਸਤੇ, ਧਰਨੇ ਨੂੰ ਹਟਵਾਉਣ ਵਾਸਤੇ?
ਸਾਡੇ ਨਾਲ ਭਾਈ ਸਾਡੇ ਕੌਂਸਲਰ ਸਾਹਿਬ ਸਟਾਰਟਿੰਗ ਤੋਂ ਨੇ, ਉਸ ਤੋਂ ਇਲਾਵਾ ਕੋਈ ਨਹੀਂ ਆਇਆ ਸੁਣਵਾਈ ਕਰਨ।
ਓਕੇ, ਮੇਅਰ ਮੈਮ ਜਾਂ ਕੋਈ?
ਕੋਈ ਨਹੀਂ ਭਾਈ, ਕੋਈ ਆਸ਼ਵਾਸਨ ਵੀ ਨਹੀਂ ਆਇਆ ਤੱਕ ਤਾਂ।
ਕੋਈ ਐਮਐਲਏ ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ ਜਾਂ ਮੇਅਰ ਮੈਡਮ ਨਾਲ ਗੱਲਬਾਤ ਹੋਈ ਅੱਜ?
ਵਾਰਡ ਦੇ ਲੋਕ ਭਾਈ ਇਕੱਠੇ ਹੋ ਕੇ ਪਿੱਛੇ ਐਮਐਲਏ ਸਾਹਿਬ ਕੋਲ ਗਏ ਸੀ, ਪਰ ਉੱਥੋਂ ਵੀ ਕੋਈ ਸੁਣਵਾਈ ਨਹੀਂ ਹੋਈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਮੀਨਾ ਵਾ।
ਤੇ ਕੀ ਦਿੱਕਤ ਹੋਈ ਹੈ ਜਿਹੜਾ ਤੁਸੀਂ ਅੱਜ ਇੱਥੇ ਧਰਨਾ ਲਾ ਕੇ ਬੈਠੇ ਹੋ?
ਸਾਨੂੰ ਇਹ ਦਿੱਕਤ ਆ, ਅੱਜ ਮਹੀਨੇ ਤੋਂ ਜ਼ਿਆਦਾ ਵੀ ਹੋ ਜੂਗੇ। ਪਹਿਲਾਂ ਪਾਣੀ ਆਂਦਾ ਸੀਗਾ ਤੇ ਚਲਾ ਵੀ ਜਾਂਦਾ ਸੀਗਾ, ਹੁਣ ਤਾਂ 10 ਦਿਨ ਹੋ ਗਏ, 10 ਦਿਨ ਤੋਂ ਉੱਤੇ ਹੀ ਹੋ ਗਏ ਆ। ਪਾਣੀ ਇੰਨਾ ਭਰਿਆ ਹੋਇਆ, ਵੱਡੇ ਵੱਡੇ ਕੀੜੇ ਪੈ ਗਏ ਨੇ ਪਾਣੀ ਦੇ ਵਿੱਚ।
ਤੇ ਕੀ ਕਹਿੰਦੇ ਨੇ, ਆਉਣ ਜਾਣ ਨੂੰ ਦਿੱਕਤ ਹੋ ਰਹੀ ਹੈ, ਸਾਡੇ ਬੱਚੇ ਸਕੂਲ ਨਹੀਂ ਜਾ ਰਹੇ ਤੇ ਇੰਨੀ ਬਦਬੂ ਆ ਰਹੀ ਪਾਣੀ 'ਚ ਕਿ ਪੁੱਛੋ ਨਾ। ਰਾਤ ਨੂੰ 12 ਵਜੇ ਇੰਨਾ ਪਾਣੀ ਛੱਡ ਦਿੰਦੇ ਨੇ ਕਿ ਔਖਾ ਹੋ ਜਾਂਦਾ ਵਾ ਲੋਕੀਆਂ। ਕੀ ਕਹਿੰਦੇ ਨੇ,
ਪਾਣੀ ਆਂਦਾ ਕਿੱਥੋਂ ਆਇਆ? ਬਰਸਾਤ ਤਾਂ ਹੋ ਨਹੀਂ ਰਹੀ ਇੰਨੀ ਜੇ ਕਹੀਏ
ਇਹ ਡੈਂਗਾ ਦਾ ਪਾਣੀ, ਇਹ ਡੈਂਗਾ ਦਾ ਪਾਣੀ ਆ ਰਿਹਾ ਨੇ। ਇਹ ਡੈਂਗਾ ਵਾਲੇ ਕੀ ਕਹਿੰਦੇ ਨੇ, ਜਿਹੜੇ ਪ੍ਰਧਾਨ ਹੈਗੇ ਨੇ, ਉਹ ਕੀ ਕਹਿੰਦੇ ਨੇ, ਡੈਂਗਾ ਵਾਲੇ ਕੋਲੋਂ ਪੈਸੇ ਲੈ ਲੈ ਕੇ ਪਾਣੀ ਛਡਵਾ ਦੇ ਨੇ।
ਨਹੀਂ, ਨਾਲੇ ਸੰਤ ਸੀਚੇਵਾਲ ਜੀ ਕਹਿ ਰਹੇ ਆ ਕਿ ਅਸੀਂ ਇਹ ਜਿਹੜਾ ਬੁੱਢਾ ਦਰਿਆ ਸਾਫ਼ ਕੀਤਾ ਆ, ਹੁਣ ਤੁਹਾਨੂੰ ਇਹੋ ਜਿਹੀਆਂ ਦਿੱਕਤਾਂ ਮਹੱਲਾ ਨਿਵਾਸੀਆਂ ਨੂੰ ਨਹੀਂ ਆਉਣਗੀਆਂ।
ਅਸੀਂ ਦੇਖੋ, ਅਸੀਂ ਸੀਚੇਵਾਲ ਜੀ ਨੂੰ ਕਹਿੰਦੇ ਆ ਕਿ ਜਮ ਜਮ ਦਰਿਆ ਸਾਫ਼ ਕਰਾਓ, ਪਰ ਇਹ ਨਹੀਂ ਹੈਗਾ ਕਿ ਲੋਕਾਂ ਦੇ ਦਰਿਆ ਘਰਾਂ ਦੇ ਮੂਹਰੇ ਤੁਸੀਂ ਪਾਣੀ ਛਡਵਾ ਦਿਓ।
ਨਹੀਂ, ਬਹੁਤ ਪਰੇਸ਼ਾਨ ਅਸੀਂ ਮੁਹੱਲੇ ਵਾਲੇ।
ਡੈਂਗਾ ਤੁਸੀਂ ਦਰਿਆਵਾਂ 'ਚ ਪਾਣੀ ਬੰਦ ਕਰਾਤਾ, ਉਧਰੋਂ ਹੁਣ ਘਰਾਂ ਦੇ ਮੂਹਰੇ ਪਾਣੀ ਜਾਂਦਾ ਲੋਕਾਂ ਦੇ। ਅਸੀਂ ਇਹ ਨਹੀਂ ਕਹਿੰਦੇ ਦਰਿਆ ਨਾ ਸਾਫ਼ ਕਰੋ, ਕਰੋ, ਲੇਕਿਨ ਜਿਹੜਾ ਡੈਂਗਾ ਦਾ ਨਿਕਾਸ ਹੈ ਉਹ ਬੰਦ ਕਰਾਓ।
ਤੇ ਧਰਨਾ ਪ੍ਰਦਰਸ਼ਨ ਕਦੋਂ ਦਾ ਲੱਗਿਆ ਹੋਇਆ ਤੁਹਾਡਾ?
ਇਹ ਤਾਂ ਸਵੇਰ ਦੇ 10 ਵਜੇ ਦੇ ਬੈਠੇ ਹੋਏ ਹਾਂ ਅਸੀਂ।
ਤੇ ਕੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਜੀ ਡੈਂਗਾ ਬੰਦ ਕਰਾਈਆਂ ਜਾਣ ਤੇ ਜਾਂ ਇਹਨਾਂ ਦਾ ਪਾਣੀ ਬੰਦ ਕਰਾਇਆ ਜਾਵੇ। ਜੋ ਵੀ ਹੈਗਾ ਵਾ ਸਾਨੂੰ ਇਹੀ ਚਾਹੀਦਾ ਹੈ।
ਵੀ ਮੂਹਰੇ ਦਰਵਾਜ਼ੇ ਤੇ ਪਾਣੀ ਨਾ ਹੋ ਖੜਾ, ਗੰਦਾ ਪਾਣੀ ਖੜਿਆ ਹੁੰਦਾ ਵਾ ਜੀ।
ਦਰਵਾਜ਼ਿਆਂ ਮੂਹਰੇ ਖੜਾ ਪਾਣੀ ਤੁਹਾਡੇ?
ਹਾਂਜੀ।
ਅੱਛਾ, ਕਿੰਨੀ ਕਿੰਨੀ ਦੇਰ ਤੋਂ ਖੜਾ?
ਲੋਕਾਂ ਦੇ ਘਰੇ ਵੀ ਆ ਜਾਂਦੇ ਨੇ।
ਜੀ 15 ਦਿਨ।
ਇੱਕ ਵੀਡੀਓ ਹੈਗੀ ਹੈ ਨਾ, ਵੀਡੀਓ
ਹਾਂ, ਵੀਡੀਓ ਹੈਗੀ।
ਆਹ ਦੇਖੋ, ਆਹ ਲਓ।
ਕੀ ਕਹਿਣਾ ਚਾਹੋਗੇ ਤੁਸੀਂ ਜੋ ਅੱਜ ਇੱਥੇ ਧਰਨਾ ਪ੍ਰਦਰਸ਼ਨ ਹੋ ਰਿਹਾ ਤੇ ਤੁਸੀਂ ਵੀ ਸਾਥ ਦੇ ਰਹੇ ਹੋ ਉਹਨਾਂ ਦਾ?
ਸਾਥ ਨਹੀਂ ਅਸੀਂ ਵੀ ਲਵਾਇਆ, ਸਾਡੇ ਭਰਾ ਨੇ ਸਾਰੇ, ਸਾਡੇ ਭੈਣ ਭਰਾ ਨੇ। ਜਦੋਂ ਇਸ ਤਰ੍ਹਾਂ ਪਰੇਸ਼ਾਨ ਹੋਣਗੇ ਤੇ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਇਹਨਾਂ ਨੇ ਆਪਣਾ ਕੰਮ ਜਿਹੜਾ ਆ ਉਹ 21 ਦਸੰਬਰ ਨੂੰ ਨਿਬੇੜਤਾ ਸੀ ਵੋਟ ਪਾ ਕੇ। ਉਸ ਤੋਂ ਬਾਅਦ ਸਾਡਾ ਫਰਜ਼ ਬਣਦਾ, ਸਾਡੀ ਟੀਮ ਦਾ ਫਰਜ਼ ਬਣ ਜਾਂਦਾ ਹੈ। ਅਸੀਂ ਲੱਗੇ ਵੀ ਹੋਏ ਹਾਂ, ਲੇਕਿਨ ਪ੍ਰਸ਼ਾਸਨ ਜਿਹੜਾ ਉਹ ਸੁੱਤਾ ਹੋਇਆ, ਜਿਹੜਾ ਕਿ ਸਾਡੇ ਵੱਲੋਂ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਚਲੋ ਹੁਣ ਧਰਨਾ ਲਾਇਆ, ਮੇਰੀ ਗੱਲ ਹੋ ਗਈ ਹੈ ਸੀਨੀਅਰ ਅਧਿਕਾਰੀਆਂ ਦੇ ਨਾਲ, ਉਹ ਪਿੱਛੇ ਕਹਿੰਦੇ ਮਸ਼ੀਨਾਂ ਫਸੀਆਂ ਹੋਈਆਂ ਨੇ। ਮੈਂ ਕੋਈ ਗੱਲ ਨਹੀਂ, ਅਸੀਂ ਫਿਲਹਾਲ ਤੁਹਾਨੂੰ ਰਾਹਤ ਦੇ ਦਿੰਦੇ ਹਾਂ, ਤੁਸੀਂ ਕਰਾਓ ਕੰਮ। ਜੇ ਹੱਲ ਨਹੀਂ ਹੁੰਦਾ ਫਿਰ ਸ਼ਾਇਦ ਸਾਨੂੰ ਚਾਹੇ ਚੰਡੀਗੜ੍ਹ ਰੋਡ ਜਾਮ ਕਰਨਾ ਪਵੇ, ਚਾਹੇ ਦਿੱਲੀ ਰੋਡ ਜਾਮ ਕਰਨਾ ਪਵੇ, ਕੁਛ ਵੀ ਕਰਨਾ ਪਵੇ, ਚਾਹੇ ਇਹ ਜਿਹੜਾ ਗੰਦਾ ਪਾਣੀ ਹੈ ਭਗਵੰਤ ਮਾਨ ਦੇ ਘਰ ਘਰ ਦੇ ਮੂਹਰੇ, ਭੋਲੇ ਦੇ ਘਰ ਦੇ ਮੂਹਰੇ, ਜਾਂ ਇਹਨਾਂ ਦੇ ਜਿਹੜੇ ਕਾਰਪੋਰੇਸ਼ਨ ਦੇ ਜਿਹੜੇ ਹੈਗੇ ਨੇ ਅਧਿਕਾਰੀ, ਚਾਹੇ ਉਹ ਨੀਰਜ ਜੈਨ ਹੈ, ਚਾਹੇ ਕਮਿਸ਼ਨਰ ਹੈ, ਉਹਦੇ ਘਰ ਦੇ ਮੂਹਰੇ ਸੁੱਟਣਾ ਪਵੇ, ਅਸੀਂ ਫਿਰ ਇਹੋ ਜਿਹਾ ਰੁੱਖ ਅਪਣਾਵਾਂਗੇ। ਇਸ ਕਰਕੇ ਅਸੀਂ ਪਹਿਲਾਂ ਹੀ ਬੇਨਤੀ ਲਾ ਰਹੇ ਹਾਂ ਵੀ ਕਿਰਪਾ ਕਰਕੇ ਸਾਡਾ ਹੱਲ ਕਰ ਦਿਓ, ਨਹੀਂ ਤਾਂ ਜਿਹੜੇ ਹਾਲਾਤ ਆ ਉਹ ਬਹੁਤ ਬੁਰੇ ਹੋਣਗੇ।
ਗੋਰੀਅਨ ਸਾਹਿਬ, ਤੁਹਾਨੂੰ ਇਹ ਕੀ ਲੱਗਦਾ ਇਹ ਸਮੱਸਿਆ ਜਿਹੜੀ ਆ ਰਹੀ ਹੈ ਇਹਦੀ ਵਜ੍ਹਾ ਕੀ ਹੋ ਸਕਦੀ ਹੈ?
ਦੇਖੋ ਜੀ, ਗੱਲ ਕੀ ਹੋਈ, ਜਦੋਂ ਪਿਛਲੀ ਵਾਰੀ 22 ਦੇ ਵਿੱਚ ਲਹਿਰ ਆਈ ਸੀ, ਲਹਿਰ ਦੇ ਵਿੱਚ ਲਿਫਾਫੇ ਉੱਡ ਹੀ ਜਾਂਦੇ ਹੁੰਦੇ ਆ ਤੇ ਪਤਾ ਨਹੀਂ ਕਿਹੜੇ ਕਿਹੜੇ ਐਮਐਲਏ ਇਹਨਾਂ ਦੇ ਜਿੱਤ ਗਏ, ਜਿਹਦੇ ਵਿੱਚੋਂ ਸਾਡੇ ਵਾਲਾ ਵੀ ਜਿੱਤ ਗਿਆ ਈਸਟ ਦੇ ਵਿੱਚੋਂ, ਠੀਕ ਹੈ। ਉਸ ਤੋਂ ਬਾਅਦ ਜਦੋਂ 24 ਦੇ ਵਿੱਚ ਹੋਈ ਲੋਕ ਸਭਾ, 24 ਦੇ ਵਿੱਚ ਲੋਕ ਸਭਾ ਹੋਈ, ਉਦੋਂ ਇਹਨਾਂ ਨੂੰ ਮੂੰਹ ਦੀ ਖਾਣੀ ਪਈ, ਬੜਾ ਬੁਰਾ ਹਾਲ ਹੋਇਆ। ਸਾਡੇ ਵਾਲੇ 17 ਨੰਬਰ ਵਾਰਡ 'ਚ 400-500 ਸਿਰਫ ਇਹਨਾਂ ਨੂੰ ਵੋਟਾਂ ਪਈਆਂ। ਫਿਰ ਇਹਨਾਂ ਦੇ ਦਿਮਾਗ ਖਰਾਬ ਜਿਹੜੇ ਉਹ ਸ਼ੁਰੂ ਹੋਣੇ ਸ਼ੁਰੂ ਹੋ ਗਏ। ਜਦੋਂ ਨਗਰ ਨਿਗਮ ਦੀ ਵੀ ਵੋਟ ਆਈ ਤਾਂ ਵੀ ਇਹਨਾਂ ਨੇ ਇਹਨਾਂ ਦਾ ਕੈਂਡੀਡੇਟ ਜਿਹੜਾ ਨਕਾਰਤਾ, ਸਾਨੂੰ ਲੋਕਾਂ ਨੇ ਪਸੰਦ ਕਰ ਲਿਆ। ਇਹ ਬਿਪਤਾ ਇਹਨਾਂ ਨੂੰ ਜਿਹੜੀ ਹੈ ਉਹ ਬਹੁਤ ਜ਼ਿਆਦਾ ਪੈ ਗਈ। ਇਸ ਕਰਕੇ ਇਹ ਜਾਣ ਬੁੱਝ ਕੇ ਜਿਹੜਾ ਇੱਥੇ ਦਾ ਕੰਮ ਰੋਕਦੇ ਆ, ਪਰ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਕੀ ਹੈ, 1.5 ਸਾਲ ਹੀ ਹੈ, ਉਸ ਤੋਂ ਬਾਅਦ ਇਹਨਾਂ ਦੇ ਕੀ ਹਾਲਾਤ ਹੋਣਗੇ।
ਗੋਰੀਅਨ ਸਾਹਿਬ, ਕਿਤੇ ਨਾ ਕਿਤੇ ਸੀਚੇਵਾਲ ਜੀ ਜੋ ਸਫਾਈ ਦਾ ਨਾਲ ਬੁੱਢੇ ਦਰਿਆ ਦੀ ਸਫਾਈ ਦਾ ਬਹੁਤ ਵੱਡਾ ਦਾਅਵਾ ਕਰਦੇ ਆ ਕਿ ਅਸੀਂ ਬੁੱਢੇ ਦਰਿਆ ਦੀ ਸਫਾਈ ਜਿਹੜੀ ਆ ਬਹੁਤ ਕਰ ਦਿੱਤੀ ਆ, ਉਹਨੂੰ ਲੈ ਕੇ ਤੁਸੀਂ ਕੀ ਦੇਖਦੇ ਹੋ ਵੀ?
ਜਿੱਦਾਂ ਹੁਣ ਫੇਰ ਵੀ ਲੋਕ ਧਰਨੇ ਤੇ ਬੈਠੇ ਨੇ।
ਦੇਖੋ ਜੀ, ਮੈਂ ਐਪਰੀਸ਼ੀਏਟ ਵੀ ਕਰਾਂਗਾ ਔਰ ਲਾਹਨਤਾਂ ਵੀ ਪਾਵਾਂਗਾ ਵੀ ਇਹੋ ਜਿਹਾ ਭਲੇ ਵਾਲਾ ਕੰਮ ਕਰਕੇ ਕੋਈ ਫਾਇਦਾ ਨਹੀਂ ਜਿਹਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਹੋਵੇ। ਪਿੱਛੇ ਦੀ ਦੇਖਿਆ ਹੋਣਾ ਤੁਸੀਂ, ਸਾਡੇ ਧਾਰਮਿਕ ਸਥਲ ਖਰਾਬ ਹੋ ਰਹੇ ਨੇ। ਮੰਦਿਰ ਦੇ ਵਿੱਚ ਜਿਹੜਾ ਪਾਣੀ ਕਿਸ ਤਰ੍ਹਾਂ ਵੜ ਗਿਆ ਸੀਗਾ ਔਰ ਗੋਹਾ ਪਿਆ ਹੋਇਆ ਸੀਗਾ, ਉੱਥੇ ਲੋਕ ਮੱਥਾ ਟੇਕਣ ਆਉਂਦੇ ਨੇ, ਤੇ ਮੇਰੇ ਹਿਸਾਬ ਨਾਲ ਤਾਂ ਕੋਈ ਫਾਇਦਾ ਹੀ ਨਹੀਂ ਹੈ। ਜੇਕਰ ਤੁਸੀਂ ਕੋਈ ਕੰਮ ਕਰਨਾ ਹੈ, ਬੜੇ ਸਿਸਟਮੈਟਿਕਲੀ ਕਰੋ ਵੀ ਲੋਕਾਂ ਨੂੰ ਉਹਦੀ ਪਰੇਸ਼ਾਨੀ ਨਾ ਆਵੇ। ਹੁਣ ਅਸੀਂ ਇੱਥੇ ਬੈਠੇ ਹਾਂ, ਕੁਝ ਲੋਕ ਆਉਂਦੇ ਆ ਵਿੱਚੋਂ ਵੀ ਸਾਨੂੰ ਆਹ ਪਰੇਸ਼ਾਨੀ ਆ ਰਹੀ ਹੈ ਤੇ ਅਸੀਂ ਜਾਮ ਖੋਲ੍ਹਦੇ ਵੀ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਲੇਕਿਨ ਕੰਮ ਅਸੀਂ ਐਸਾ ਕਰੀਏ ਜਿਹਦੇ ਨਾਲ ਕਿਸੇ ਨੂੰ ਪਰੇਸ਼ਾਨੀ ਨਾ ਆਵੇ ਔਰ ਸਭ ਦਾ ਹੱਲ ਹੋਵੇ।
ਗੋਰੀ ਸਾਹਿਬ, ਕਿਤੇ ਨਾ ਕਿਤੇ ਦੇਖਿਆ ਜਾਵੇ ਕਦੀ ਕੋਈ ਪੇਸ਼ੈਂਟ ਆ ਜਾਂਦਾ ਜਾਂ ਐਂਬੂਲੈਂਸ ਆ ਜਾਂਦੀ ਆ, ਫਿਰ ਤੁਹਾਡਾ ਕੀ ਉਹਦੇ ਤੇ?
ਮੈਂ ਉਹੀ ਬੇਨਤੀ ਲਾਉਣ ਆਇਆ ਸੀ, ਪਿੱਛੇ ਪੇਸ਼ੈਂਟ ਹੀ ਹੈ, ਇਸ ਕਰਕੇ ਅਸੀਂ ਫਿਲਹਾਲ ਜਿਹੜਾ ਧਰਨਾ ਹੋਲਡ ਕਰਾਂਗੇ, ਠੀਕ ਹੈ। ਉਸ ਤੋਂ ਬਾਅਦ ਅਸੀਂ ਪੋਲੂਸ਼ਨ ਵਾਲੇ ਜਿਹੜੇ ਉਹ ਆ ਰਹੇ ਦਫ਼ਤਰ ਹੀ ਆਪਣੇ, ਸਾਰਿਆਂ ਨੂੰ ਦਫ਼ਤਰ ਲੈ ਚੱਲੋ, ਠੀਕ ਹੈ। ਉਹਨਾਂ ਨੂੰ ਕਹਾਂਗੇ ਮੌਕੇ 'ਤੇ ਹੱਲ ਕਰਾਓ, ਨਹੀਂ ਤਾਂ ਫਿਰ ਪੋਲੂਸ਼ਨ ਡਿਪਾਰਟਮੈਂਟ ਚੱਲਦੇ ਹਾਂ, ਠੀਕ ਹੈ। ਉੱਥੇ ਆਪਾਂ ਸਾਰੇ ਵਾਸਤੇ ਪਾਣੀ ਪੂਣੀ ਮੰਗਾ ਲੈਂਦੇ ਹਾਂ।
ਤੇ ਫਿਲਹਾਲ ਤੁਹਾਡਾ ਮਤਲਬ ਹੋਲਡ ਕੀਤਾ ਜਾ ਰਿਹਾ?
ਫਿਲਹਾਲ ਹੋਲਡ ਕਰਾਂਗੇ, ਹਾਂਜੀ, ਬੇਨਤੀ ਲਾ ਕੇ। ਮੈਂ ਇਕੱਲਾ ਕੁਝ ਨਹੀਂ ਕਰਨ ਵਾਲਾ, ਮੈਂ ਆਪਣੇ ਸਾਰੇ।
ਟਰੱਕ ਵਾਲੇ ਨਾਲ ਧਰਨੇ ਵਾਲੇ ਹੱਥੋਂ ਪਾਈ ਹੋ ਗਏ ਹੋਏ ਆ। ਇਸ ਵੇਲੇ ਤਾਂ ਦੇਖ ਰਹੇ ਹੋ ਤੁਸੀਂ ਲਾਈਵ, ਪੁਲਿਸ ਜੋ ਕੀ ਹੈ ਮਾਮਲੇ ਨੂੰ ਸ਼ਾਂਤ ਕਰਵਾ ਰਹੀ ਹੈ। ਮਾਮਲੇ ਨੂੰ ਬਿਲਕੁਲ ਸ਼ਾਂਤ ਕਰਵਾਇਆ ਜਾ ਰਿਹਾ ਵਾ। ਪਿੱਛੇ ਦਾ ਤੁਸੀਂ ਮਾਹੌਲ ਚਾਲ ਵੇਖ ਸਕਦੇ ਹੋ ਕਿੱਦਾਂ ਹੱਥੋਂ ਪਾਈ ਹੋਣ ਨੂੰ ਪਏ ਨੇ। ਟਰੱਕ ਡਰਾਈਵਰ ਨੂੰ ਪਿੱਛੇ ਕਰਾ ਦਿੱਤਾ ਗਿਆ ਵਾ। ਪੁਲਿਸ ਨੇ ਮੌਕੇ ਤੇ ਮਾਮਲੇ ਨੂੰ ਸ਼ਾਂਤ ਕਰਾ ਦਿੱਤਾ ਵਾ। ਤੁਸੀਂ ਵੇਖ ਰਹੇ ਹੋ ਇਸ ਵੇਲੇ ਤਾਜਪੁਰ ਰੋਡ ਧਰਮਕੰਡੇ ਤੋਂ ਲਾਈਵ ਪੁਲਿਸ ਇੱਥੇ ਸਾਰਿਆਂ ਨੂੰ ਸਮਝਾਉਣ ਦਾ ਪ੍ਰਯਾਸ ਕਰ ਰਹੀ ਹੈ। ਦੇਖ ਸਕਦੇ ਹੋ ਤੁਸੀਂ ਮੇਰੇ ਪਿੱਛੇ ਲਾਈਵ
ਟਰੱਕ ਉੱਪਰ ਲੈ ਕੇ ਉੱਪਰ ਚਾੜਨ ਟਰੱਕ ਲੈ ਕੇ ਆਏ।
ਤੁਸੀਂ ਵੇਖ ਰਹੇ ਹੋ ਇਸ ਵੇਲੇ ਦਾ ਲਾਈਵ, ਜਿੱਥੇ ਕਿ ਪੁਲਿਸ ਨਾਲ ਵੀ ਧਰਨਾ, ਜਿਹੜੇ ਧਰਨਾ ਲਾਉਣ ਵਾਲੇ ਆ ਪੁਲਿਸ ਨਾਲ ਉਲਝਦੇ ਹੋਏ ਦਿਖ ਰਹੇ ਆ ਤੇ ਪੁਲਿਸ ਮਾਮਲੇ ਨੂੰ ਸ਼ਾਂਤ ਕਰਵਾ ਰਹੀ ਆ। ਹੋਰ ਇੱਥੇ ਪੁਲਿਸ ਸਟਾਫ ਪਹੁੰਚਿਆ ਨਹੀਂਗਾ। ਇੱਕ ਜੋ ਪੁਲਿਸ ਵਾਲੇ ਮੁਲਾਜ਼ਮ ਹੈ ਜੋ ਕਿ ਇੱਥੇ ਧਰਨੇ ਨੂੰ ਸ਼ਾਂਤ ਕਰਵਾ ਰਹੇ ਆ। ਮਾਮਲਾ ਕੀ ਗਰਮ ਹੁੰਦਾ ਜਾ ਰਿਹਾ ਵਾ, ਮਾਮਲੇ ਨੂੰ ਇਸ ਵੇਲੇ ਸ਼ਾਂਤ ਕਰਵਾਇਆ ਜਾ ਰਿਹਾ ਵਾ। ਧਰਨਿਆਂ ਦੇ ਮੇਨ ਮੈਂਬਰਾਂ ਤੋਂ ਮਾਮਲੇ ਨੂੰ ਸ਼ਾਂਤ ਕਰਵਾਇਆ ਜਾ ਰਿਹਾ ਵਾ। ਤੁਸੀਂ ਵੇਖ ਰਹੇ ਹੋ ਇਸ ਵੇਲੇ ਤਾਜਪੁਰ ਰੋਡ ਤੋਂ ਲਾਈਵ। ਬੋਲੀਆਂ ਵਾ। ਇਸ ਵੇਲੇ ਤੁਸੀਂ ਵੇਖ ਸਕਦੇ ਹੋ ਟਰੱਕ ਨੂੰ ਪਿੱਛੇ ਕਰਾ ਦਿੱਤਾ ਗਿਆ ਵਾ। ਮਾਮਲੇ ਨੂੰ ਪੂਰੀ ਤਰ੍ਹਾਂ ਸ਼ਾਂਤ ਕਰਵਾਇਆ ਗਿਆ ਵਾ। ਮਾਹੌਲ ਨੂੰ ਦੇਖ ਸਕਦੇ ਹੋ ਤੁਸੀਂ ਕਿੱਦਾਂ ਇੱਥੇ ਇੱਕੋਦਮ ਗਰਮੋ ਗਰਮੀ ਹੋ ਗਿਆ ਸੀਗਾ। ਪੁਲਿਸ ਵੱਲੋਂ ਮਾਮਲੇ ਨੂੰ ਪੂਰੀ ਤਰ੍ਹਾਂ ਮੌਕੇ ਤੇ ਸ਼ਾਂਤ ਕਰਾਇਆ ਗਿਆ ਵਾ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਾ ਹੋ ਸਕੇ। ਆਓ ਇਹਨਾਂ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ। ਸਰ, ਕੀ ਹੋਇਆ ਸੀਗਾ ਤੁਸੀਂ?
ਹੋਇਆ ਕੀ ਆ, ਬੰਦਾ ਗੱਡੀ ਲੈ ਕੇ ਆਇਆ।
ਹਾਂਜੀ।
ਤੇ ਉਹਨਾਂ ਰੌਲਾ ਪਾਇਆ, ਗੱਡੀ ਰੋਕ ਲਈ।
ਹਾਂਜੀ।
ਤੇ ਮੁੜ ਕੇ ਉਹਦੇ ਗਲ ਪੈ ਰਹੇ ਗੱਡੀ, ਇਹ ਗੱਲ ਥੋੜੀ ਬਣਦੀ ਕੋਈ ਹੈ। ਮੈਂ ਹਟਾ ਰਿਹਾ, ਉੱਤੇ ਹੈਂਡਲ ਫੜ ਕੇ ਚੜ ਰਿਹਾ ਤੇ ਮੇਰੀ ਪੱਗ ਢਾਈ ਜਾਂਦਾ।
ਸਰ, ਇਸ ਵੇਲੇ ਇੰਨਾ ਵੱਡਾ ਇੱਥੇ ਧਰਨਾ ਲੱਗਾ ਹੋਇਆ, ਪੁਲਿਸ ਵੱਲੋਂ ਸਿਰਫ ਇੱਥੇ ਇੱਕ ਜਾਂ ਦੋ ਜਣੇ ਮੌਜੂਦ ਹੈ, ਬਾਕੀ ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਆਇਆ ਇੱਥੇ ਸੇਫਟੀ ਵਾਸਤੇ?
ਬਾਕੀ ਉਧਰੋਂ ਟ੍ਰੈਫਿਕ ਉਧਰ ਨੂੰ ਕੱਢ ਰਹੇ ਆ, ਦੋ ਉੱਧਰ ਵੀ ਲਾਏ ਹੋਏ ਆ।
ਅੱਛਾ ਜੀ।
ਟ੍ਰੈਫਿਕ ਲੱਗੀ ਸਾਰੇ ਪਾਸੇ।
ਜੇ ਸਰ ਟ੍ਰੈਫਿਕ ਕੰਟਰੋਲ ਵੱਲੋਂ ਤਾਂ ਫਿਰ ਟਰੱਕ ਕਿੱਦਾਂ ਅੱਗੇ ਵਧ ਗਿਆ ਜੀ?
ਟ੍ਰੈਫਿਕ ਰੈਗੂਲੇਟ ਕਰ ਰਹੇ ਆ। ਇਹ ਤਾਂ ਇੱਥੇ ਖੜਾ ਸੀ, ਇਹ ਖੜਾ ਹੁਣ ਇਹ ਕਹਿੰਦੇ ਖੋਲ੍ਹਣ ਲੱਗਿਆ ਤਾਂ ਤੋਰਿਆ ਉਹਨੇ। ਇੱਥੇ ਖੜਾ ਸੀ ਇਹ ਤਾਂ ਪਹਿਲਾਂ ਹੀ।
ਚਲੋ ਫਿਲਹਾਲ ਤੁਹਾਡੇ ਵੱਲੋਂ ਸਰ, ਫਿਲਹਾਲ ਤੁਹਾਡੇ ਵੱਲੋਂ ਮਾਮਲੇ ਨੂੰ ਪਿਆਰ ਨਾਲ ਸ਼ਾਂਤ ਕਰਾ ਦਿੱਤਾ ਗਿਆ ਵਾ।
ਸ਼ਾਂਤ ਕਰਤਾ ਜੀ, ਸ਼ਾਂਤ ਕਰਤਾ।
ਹਾਂਜੀ, ਵੀ ਕਿਸੇ ਦਾ ਕੋਈ ਜਾਨੀ ਮਾਲ ਨੁਕਸਾਨ ਨਹੀਂ ਹੋਇਆ ਮੌਕੇ ਤੇ?
ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈਗਾ,
ਠੀਕ ਹੈ ਜੀ। ਮੇਅਰ ਮੈਮ, ਪੱਤਰਕਾਰ ਬੋਲ ਰਿਹਾ ਵਾਂ ਜੀ ਮੈਂ।
ਮੈਮ, ਇਸ ਵੇਲੇ ਜੀ ਤਾਜਪੁਰ ਰੋਡ ਤੇ ਧਰਮਕੰਡੇ ਤੇ ਇਲਾਕਾ ਨਿਵਾਸੀਆਂ ਵੱਲੋਂ ਗੰਦੇ ਪਾਣੀ ਨੂੰ, ਸੀਵਰ ਦੀ ਸਮੱਸਿਆ ਨੂੰ ਲੈ ਕੇ ਧਰਨਾ ਲਾਇਆ ਗਿਆ ਵਾ ਜੀ, ਜਿਹਦੇ ਕਰਕੇ ਬਹੁਤ ਵੱਡੇ ਲੈਵਲ ਤੇ ਟ੍ਰੈਫਿਕ ਜਾਮ ਹੈ ਜੀ। ਤੇ ਮੈਮ, ਇਹਦੇ ਬਾਰੇ ਤੁਸੀਂ ਮੈਮ ਕੀ ਕਹਿਣਾ ਚਾਹੋਗੇ? ਇਹਦਾ ਕਦੋਂ ਕੁ ਹੱਲ ਹੋ ਜਾਊਗਾ? ਇਲਾਕਾ ਨਿਵਾਸੀ ਕਹਿ ਰਿਹਾ ਕਿ ਅਸੀਂ ਕਾਰਪੋਰੇਸ਼ਨ 'ਚ ਵੀ ਮੈਡਮ ਨੂੰ। ਹਾਂਜੀ।
ਇੱਕ ਮਿੰਟ ਜੀ, ਸਵੇਰੇ 9 ਵਜੇ ਮੈਨੂੰ ਫੋਨ ਆਇਆ ਜੀ।
ਅੱਛਾ ਜੀ।
9 ਵਜੇ ਤੁਰੰਤ ਐਕਸ਼ਨ ਵਾਸਤੇ ਇਹਨਾਂ ਨੂੰ ਕਹਿ ਦਿੱਤਾ ਗਿਆ। ਮੈਂ ਦਿੱਲੀ ਆ ਮੀਟਿੰਗ ਵਾਸਤੇ।
ਹਾਂਜੀ ਮੈਮ। ਠੀਕ ਹੈ ਜੀ ਮੈਮ, ਇਹਦਾ
ਮੈਂ ਉਸੇ ਵੇਲੇ ਕਹਿਤਾ, ਤੁਸੀਂ ਦੇਖੋ ਹੁਣ ਵੀ ਮੌਜੂਦ ਨੇ ਉੱਥੇ, ਮਸ਼ੀਨਾਂ ਤੱਕ ਪਹੁੰਚ ਗਿਆ ਹੈ।
ਠੀਕ ਹੈ ਜੀ ਮੈਮ।
ਜੇ ਆਪਾਂ ਵੇਟ ਨਹੀਂ ਕਰਾਂਗੇ, ਇਹ ਨਹੀਂ ਹੁੰਦਾ ਵੀ ਆਪਣੇ ਕੋਲ ਚੀਜ਼ ਖੜੀ ਆਪਾਂ ਤੁਰੰਤ ਲਗਾ ਦਾਂਗੇ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਔਰ ਜੇ ਕੋਈ ਬੰਦਾ ਸਾਹਮਣੇ ਵਾਲਾ, ਮੈਂ ਤੁਰੰਤ ਇਹਨਾਂ ਦੀ ਕਾਲ ਪਿਕ ਕੀਤੀ ਅਨਨੋਨ ਨੰਬਰ ਤੋਂ ਵੀ।
ਠੀਕ ਹੈ ਜੀ।
ਪਰ ਫਿਰ ਵੀ ਅਗਰ ਆਪਾਂ ਕਿਸੇ ਮਗਰ ਲਾ ਕੇ ਅਗਰ ਇਦਾਂ ਕਰਾਂਗੇ, that is not good.
ਬਿਲਕੁਲ ਮੈਮ।
ਕਰਾਉਣ ਤੱਕ ਮਤਲਬ ਰੱਖਿਓ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਵੀ ਮਸ਼ੀਨਰੀ ਔਨ the spot ਲੱਗੀਆਂ ਹੋਈਆਂ ਨੇ।
ਠੀਕ ਹੈ ਜੀ ਮੈਮ।
ਠੀਕ ਹੈ ਜੀ, ਔਰ ਇਹਦਾ ਤੁਰੰਤ ਹੱਲ ਹੋ ਰਿਹਾ ਆ।
ਓਕੇ ਮੈਮ, ਇਹਦਾ ਫਿਰ ਵੀ ਤੁਹਾਡੇ ਹਿਸਾਬ ਨਾਲ ਕਦੋਂ ਕੁ ਤੱਕ ਇਹਦਾ ਤੁਸੀਂ ਕਹੋਗੇ ਵੀ ਹਾਂ ਸੋਲੂਸ਼ਨ ਹੋ ਜਾਊਗਾ ਜੀ?
ਮੈਂ ਤੁਹਾਨੂੰ ਕਿਹਾ ਜੀ, ਔਨ the spot ਲੱਗੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ।
ਠੀਕ ਹੈ ਜੀ।
ਉਹਦਾ ਹੱਲ ਉਹ ਕਰ ਰਹੇ ਨੇ ਔਰ ਐਜ਼ ਅਰਲੀ ਐਜ਼ ਪੋਸੀਬਲ ਉਹ ਹੋ ਜਾਏਗਾ।
ਠੀਕ ਹੈ ਜੀ, ਓਕੇ ਮੈਮ, ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮੋਸਟ welcome ਜੀ।
ਓਕੇ ਜੀ ਮੈਮ। ਇਸ ਵੇਲੇ ਮਾਮਲੇ ਨੂੰ ਇਹਨਾਂ ਵੱਲੋਂ ਸ਼ਾਂਤ ਕਰਾ ਦਿੱਤਾ ਗਿਆ ਵਾ। ਮਿਲਦੇ ਆ ਤੁਹਾਨੂੰ ਕਿਸੇ ਨਵੀਂ ਨਿਊਜ਼ ਨਾਲ। 24 ਨਿਊਜ਼ ਪੰਜਾਬ ਨੂੰ ਦੇਖਣ ਵਾਸਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।